ਲੋਕਾਂ ਦੇ ਸਵਾਲ ਇਹ ਹੈ ਕਿ ਜਿਹੜਾ ਇੰਨਾ ਸਮਾਂ ਲੰਮਾ ਮੋਰਚਾ ਚੱਲਿਆ, ਕੀ ਉਸ ਮੋਰਚੇ ਵਿੱਚੋਂ ਖੱਟਿਆ ਗਿਆ? ਇੰਨੇ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ, ਇੰਨਾ ਨੁਕਸਾਨ ਹੋ ਗਿਆ, ਕੀ ਖੱਟਿਆ ਉਸ ਮੋਰਚੇ ਦੇ ਵਿੱਚ?
ਮੈਨੂੰ ਲੱਗਦਾ ਇਸ ਅੰਦੋਲਨ ਦੇ ਸ਼ੁਰੂ ਹੋਣ ਤੋਂ ਪਹਿਲਾਂ MSP ਦੀ ਕੋਈ ਗੱਲ ਹੀ ਨਹੀਂ ਜਾਣਦਾ ਸੀ। ਅੱਜ ਹਰ ਇੱਕ ਕਿਸਾਨ, ਮਜ਼ਦੂਰ, ਹਰ ਇੱਕ ਵਿਅਕਤੀ ਤੱਕ ਇਹ ਗੱਲ ਪਹੁੰਚਾਉਣ 'ਚ ਅਸੀਂ ਸਫਲ ਹੋਏ ਹਾਂ ਕਿ MSP ਦਾ ਕੋਈ ਮੁੱਦਾ ਹੈ।
ਮਰਨ ਵਰਤ ਤੇ ਵੀ ਕਈ ਸਵਾਲ ਆ ਕਿ ਜਿਹੜਾ ਮਰਨ ਵਰਤ ਆ, ਲੋਕ ਕਿਤੇ ਨਾ ਕਿਤੇ ਉਹਨੂੰ ਹੁਣ ਸੀਰੀਅਸ ਲੈਣੋਂ ਹਟ ਗਿਆ, ਕਿਉਂਕਿ ਕਹਿੰਦੇ ਕਿ ਡੱਲੇਵਾਲ ਸਾਹਿਬ ਨੇ ਕਈ ਵਾਰ ਮਰਨ ਵਰਤ ਰੱਖਿਆ, ਕਈ ਵਾਰ ਤੋੜ ਦਿੱਤਾ। ਹੁਣ ਜਿਵੇਂ ਤੁਹਾਡੇ ਸਾਥੀਆਂ ਨੇ ਵੀ ਕਹਿੰਦੇ ਕਿ ਮਰਨ ਵਰਤ ਸ਼ੁਰੂ ਕਰਤਾ, ਭੁੱਖ ਹੜਤਾਲਾਂ ਸ਼ੁਰੂ ਕਰਤੀਆਂ ਨੇ, ਮਤਲਬ ਲੋਕ ਉਹ ਇਹਨੂੰ ਨਾਰਮਲ ਸਮਝਣ ਲੱਗ ਗਏ।
ਦਿੱਲੀ ਜਿਹੜਾ ਦਿੱਲੀ ਸਰਕਾਰ ਨੂੰ ਮਰਨ ਵਰਤ ਰੱਖਣ ਤੋਂ ਬਾਅਦ ਟੇਬਲ ਤੇ ਆਈ ਕਿ ਨਹੀਂ ਆਈ? ਜੇ ਸਰਕਾਰ ਟੇਬਲ ਤੇ ਲਿਆਤੀ ਤਾਂ ਕਿਵੇਂ ਕਵਾਂਗੇ ਮਰਨ ਵਰਤ ਸਫਲ ਨਹੀਂ? 90 ਸਾਲ ਲੜਾਈ ਲੜ ਕੇ ਅਸੀਂ ਦੇਸ਼ ਦੀ ਆਜ਼ਾਦੀ ਲੜ ਲਈ ਹੈ। ਅਸੀਂ MSP guarantee ਕਾਨੂੰਨ ਦੇ ਬਹੁਤ ਨੇੜੇ ਲੈ ਗਏ ਹਾਂ। ਜੇਕਰ ਕੇਜਰੀਵਾਲ ਤੇ ਭਗਵੰਤ ਮਾਨ ਸਾਡਾ ਧੋਖੇ ਨਾਲ ਮੋਰਚਾ ਨਾ ਖੇਡਦੇ ਤਾਂ ਅਸੀਂ ਇਹਦੇ ਵਿੱਚੋਂ ਕਿਸਾਨਾਂ ਲਈ ਹੋਰ ਵੀ ਬਹੁਤ ਕੁਝ ਮਦਦ ਕਰ ਸਕਦੇ ਸੀ।
ਪਰ ਉਹ ਖੇਡਣ ਤੇ ਵੀ ਕਈ ਸਵਾਲ ਆ, ਕਹਿੰਦੇ ਕਿ ਮੋਰਚਾ ਲਾਇਆ ਤਾਂ ਗਿਆ ਸੀ ਕਿ ਹੋਰਾਂ ਜਥੇਬੰਦੀਆਂ ਨੂੰ ਢਾਹ ਲਾਈ ਜਾਵੇ, ਤੇ ਮੋਰਚਾ ਚੁਕਾਇਆ ਵੀ ਸਰਕਾਰ ਨੇ ਖੁਦ ਹੈ ਕਿ ਹੁਣ ਭਾਈ ਕੁਝ ਵੱਟਿਆ ਤਾਂ ਜਾਂਦਾ ਨਹੀਂ ਕਿ ਚੁਕਾ ਦੇ ਮੋਰਚਾ, ਰਲ ਕੇ ਚੁਕਾਇਆ, ਇਹ ਵੀ ਕਈ ਸਵਾਲ ਉੱਠੇ ਆ।
ਕੁਝ ਸਾਥੀਆਂ ਦਾ ਵਿਚਾਰ ਨਾ ਬਣੇ ਕਿ ਹਜੇ ਨਹੀਂ ਲੜਨਾ ਚਾਹੀਦਾ, ਇਹਦਾ ਮਤਲਬ ਸਰਕਾਰ ਨੂੰ ਅਸੀਂ ਬਰੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਨਾਲ ਵਾਅਦਾ ਕੀਤੇ ਆ, ਤੁਸੀਂ ਮੰਨੋ ਮੰਨੋ, ਨਹੀਂ ਮੰਨੇ ਨਾ ਮੰਨੋ, ਅਸੀਂ ਤਾਂ ਆਂਹਦੇ ਕੁਝ ਨਹੀਂ। ਤਾਂ ਜਿਹੜੇ ਚੁੱਪ ਬੈਠੇ ਨੇ ਉਹਨਾਂ ਬਾਰੇ ਕੀ ਸੋਚਦੇ ਆ ਲੋਕ, ਤੇ ਜਿਨ੍ਹਾਂ ਨੇ ਉਸ ਵੇਲੇ ਲੜਿਆ ਉਹਨਾਂ ਬਾਰੇ ਕੀ ਸੋਚਦੇ ਆ ਲੋਕ, ਇਹ ਲੋਕਾਂ ਨੂੰ ਪਤਾ ਹੈ।
ਤੇ ਕੁਝ ਤੁਹਾਡੇ ਇਸ ਪੁਰਾਣੇ ਸਾਥੀਆਂ ਨੇ ਵੀ ਇਲਜ਼ਾਮ ਲਾਏ ਨੇ ਕਿ ਜਿਹੜਾ ਪੈਸਾ ਆ ਉਹ ਕਾਕਾ ਕੋਟੜਾ ਦੇ ਥੱਲੇ ਹੁੰਦਾ ਸੀਗਾ, ਜਿਹੜਾ ਮਤਲਬ ਖਜ਼ਾਨਚੀ ਕਮੇਟੀ ਹੈ ਉਹਨੂੰ ਪਾਸੇ ਕੀਤਾ ਗਿਆ, ਵੱਡਾ ਘਪਲਾ ਪੈਸੇ ਦਾ ਹੋਇਆ ਇਸ ਮੋਰਚੇ ਦੇ ਵਿੱਚ।
ਸਾਡੇ ਸਤਿਕਾਰਯੋਗ ਵੀਰ ਨੇ ਕੋਟਬੁੱਢਾ ਜੀ, ਉਹਨਾਂ ਦੀ ਅਗਵਾਈ 'ਚ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਵਿੱਚ ਇਹਨਾਂ ਨੇ ਇਹਨਾਂ ਦੀ ਇਹ ਪ੍ਰਧਾਨ ਨੇ ਉਸ ਦਿਨ ਦੀ ਮੀਟਿੰਗ ਦੇ, ਜਿਹਦੇ 'ਚ ਇਹ ਫੈਸਲਾ ਲਿਆ ਕਿ ਇੱਕ ਕਾਕਾ ਕੋਟੜਾ, ਇੱਕ ਅਭਿਮਨਿਊ ਕੋਹਾੜ ਤੇ ਸੁਖਜੀਤ ਸੰਤੋ ਝੰਡੇ, ਇਹ ਤਿੰਨ ਬੰਦੇ ਜਾਇਆ ਕਰਨਗੇ, ਡੱਲੇਵਾਲ ਦੇ ਕੋਲ ਗੱਲ ਕਰਨਗੇ। ਅਗਰ ਕੋਈ ਅਧਿਕਾਰੀ ਆ ਕੇ ਗੱਲ ਕਰਦਾ ਉਹਦੇ ਨਾਲ ਵੀ ਗੱਲਬਾਤ ਇਹੀ ਕਰਨਗੇ। ਇਹਨਾਂ ਨੇ ਆਪ ਹੀ ਤਾਂ ਉਸ ਮਤਲਬ ਨਿਯੁਕਤ ਕੀਤੇ ਨੇ ਬੰਦੇ, ਅੱਜ ਆਪ ਹੀ ਉਹਨਾਂ ਦੇ ਸਵਾਲ ਚੱਕਣ ਲੱਗ ਪਏ। ਤਾਂ ਮਤਾ ਪਿਆ, ਮਤਾ ਦੱਸ ਦਿਓ।
ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਆਉਂਦਾ, ਉਹ ਕਹਿੰਦੇ ਆ ਕਿ ਜਥੇਬੰਦੀਆਂ ਜਿਹੜੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ, ਮੇਰੇ ਨਾਲ ਲਾਈਵ ਡਿਬੇਟ ਕਰਨ, ਹਰ ਇੱਕ ਮੁੱਦੇ ਤੇ ਚਰਚਾ ਕਰਾਂਗੇ। ਕਿ ਤਿਆਰ ਹੋ ਉਸ ਲਾਈਵ ਡਿਬੇਟ ਕਰਨ ਦੇ ਲਈ ਮੁੱਖ ਮੰਤਰੀ ਦੇ ਨਾਲ?
ਉਹ ਆਪਣੀ ਇਸ ਗੱਲ ਕਹੀ ਤੇ ਖੜਾ ਰਵੇ ਔਰ ਲਾਈਵ ਡਿਬੇਟ ਹੋਣੀ ਚਾਹੀਦੀ ਹੈ, ਚੈਨਲ ਹੋਣ ਆਰਾਮ ਨਾਲ ਕੱਲੇ ਕੱਲੇ ਦੀ, ਜਿੱਥੇ ਕਿਤੇ ਸਾਡੀ ਕਮਜ਼ੋਰੀ ਉਹ ਵੀ ਲੋਕਾਂ ਦੇ ਸਾਹਮਣੇ ਜਾਵੇ, ਜਿੱਥੇ ਅਸੀਂ ਉਹਨਾਂ ਨੂੰ ਬੇਨਕਾਬ ਕਰ ਸਕੀਏ ਉਹ ਵੀ ਲੋਕਾਂ ਦੇ ਸਾਹਮਣੇ ਜਾਵੇ।
ਲੱਗਦਾ ਹੁਣ ਕਿ 2-3 ਦਿਨ ਹੋ ਗਏ, ਹਾਲੇ ਤੱਕ ਕੋਈ ਬਿਆਨ ਨਹੀਂ ਆਇਆ ਉਸ ਤੋਂ ਬਾਅਦ।
ਨਹੀਂ, ਉਹਨਾਂ ਨੂੰ ਉਹ ਇੱਕ ਉਹ ਮੁੱਖ ਮੰਤਰੀ ਨੇ, ਉਹਨਾਂ ਨੂੰ ਵੱਡਾ ਦਿਲ ਕਰਕੇ ਮਤਲਬ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅੱਜ ਪੰਜਾਬ ਭਰ ਦੇ ਡੀਸੀ ਦਫ਼ਤਰਾਂ ਦੇ ਅੱਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦਾ ਪੁਤਲਾ ਫੂਕਿਆ ਗਿਆ BKU Sidhupur ਦੇ ਵੱਲੋਂ, ਜੋ ਘਸੋਖਾਨਾ ਵਿਖੇ ਪਿਛਲੇ ਦਿਨ ਹੋਇਆ ਕਾਕਾ ਕੋਟੜਾ ਨੂੰ ਗ੍ਰਿਫਤਾਰ ਕੀਤਾ, ਹੋਰਾਂ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਭੇਜਿਆ ਗਿਆ, ਉਸ ਦੇ ਖਿਲਾਫ ਇਹ ਅੱਜ ਦਾ ਜਿਹੜਾ ਐਕਸ਼ਨ ਹੈ। ਹੋਰ ਗੱਲਬਾਤ ਕਰਦੇ ਹਾਂ, ਸਾਰੇ ਸਵਾਲ ਲਵਾਂਗੇ। ਸਾਡੇ ਨਾਲ BKU Sidhupur ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਠੀਕ ਆ।
ਠੀਕ ਠਾਕ ਹੋ ਹੁਣ?
ਮਤਲਬ ਜਦੋਂ ਨਿਰਾ ਇਸ ਚੀਜ਼ ਨੂੰ ਵੇਖ ਕੇ ਤਾਂ ਨਹੀਂ ਰੁਕਿਆ ਜਾ ਸਕਦਾ ਵੀ ਸਿਹਤ ਨਹੀਂ ਠੀਕ।
ਜੀ। ਹਾਂ।
ਸਿਹਤ ਨਾ ਵੀ ਠੀਕ ਹੋਵੇ ਤਾਂ ਵੀ ਮਤਲਬ ਜਿਹੜੀ ਆਵਾਜ਼ ਆ ਸਾਡੇ ਲੋਕਾਂ ਦੀ, ਉਹ ਤਾਂ ਚੱਕਣੀ ਪਏਗੀ ਨਾ, ਉਹ ਚੱਕਣੀ।
ਸਭ ਤੋਂ ਪਹਿਲਾਂ ਕਿਵੇਂ ਜਿਹੜਾ ਅੱਜ ਦਾ ਐਕਸ਼ਨ ਆ, ਇਹਦੇ ਬਾਰੇ ਕਿਹੜੀਆਂ ਕਿਹੜੀਆਂ ਗੱਲਾਂ ਨੂੰ ਲੈ ਕੇ ਅੱਜ ਦਾ ਜਿਹੜਾ ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ ਤੁਹਾਡੇ ਵੱਲੋਂ?
ਦੇਖੋ, ਇਸ ਅੱਜ ਵਾਲੇ ਮੁਜ਼ਾਹਰੇ ਦਾ ਪਿੱਛੇ ਜਾ ਕੇ ਦੇਖੋਗੇ ਤਾਂ ਲਿੰਕ ਖਨੌਰੀ ਤੇ ਸ਼ੰਭੂ ਮੋਰਚੇ ਨਾਲ ਜਾ ਜੁੜਦਾ ਹੈ।
ਜੀ।
ਜਦੋਂ ਖਨੌਰੀ ਮੋਰਚੇ ਦੇ ਉੱਤੇ, ਸ਼ੰਭੂ ਮੋਰਚੇ ਦੇ ਉੱਤੇ ਲੋਕਾਂ ਨੂੰ ਵਿਸ਼ਵਾਸ 'ਚ ਲੈ ਕੇ ਮੀਟਿੰਗ ਦਾ ਦੌਰ ਚਲਾ ਕੇ, ਤਾਂ ਉਹ ਮੀਟਿੰਗ ਤੇ ਗਏ ਲੋਕਾਂ ਨੂੰ ਡਿਟੇਨ ਕੀਤਾ, ਜੇਲ੍ਹਾਂ 'ਚ ਸਿੱਟਿਆ ਤੇ ਮੋਰਚੇ ਉਖਾੜੇ ਗਏ।
ਜੀ। ਜੀ।
ਉਹ ਲੋਕਾਂ ਦੇ ਅੰਦਰ ਕਿਤੇ ਨਾ ਕਿਤੇ ਰੋਸ ਹੈ। ਲੋਕਾਂ ਦਾ ਸਮਾਨ ਆ ਜਿਹੜਾ ਉੱਥੋਂ ਦੀ ਸਥਾਨਕ ਪੁਲਿਸ ਨੇ, ਉੱਥੋਂ ਦੇ ਅਧਿਕਾਰੀਆਂ ਨੇ ਹਜ਼ਾਰ ਹਜ਼ਾਰ, 15-1500, 2-200, 2-2 ਹਜ਼ਾਰ ਰੁਪਈਆ ਲੈ ਕੇ ਉੱਥੋਂ ਦੇ ਆਮ ਜਨਤਾ ਨੂੰ, ਲੋਕਾਂ ਨੂੰ ਮਤਲਬ ਸਾਡਾ ਸਮਾਨ ਉੱਥੇ ਚੁਕਵਾਇਆ।
ਜੀ। ਜੀ।
ਉਹ ਵੀ ਲੋਕਾਂ ਦੇ ਅੰਦਰ ਰੋਸ ਹੈ। ਟਰਾਲੀਆਂ ਚੋਰੀ ਹੋ ਗਈਆਂ, ਇੱਕ MLA ਦੇ ਖਾਸ ਬੰਦਿਆਂ ਦੇ ਕੋਲੋਂ ਸਾਡੀਆਂ ਟਰਾਲੀਆਂ ਫੜੀਆਂ ਗਈਆਂ ਔਰ ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਜਿਹੜੇ ਬੰਦੇ ਟਰਾਲੀਆਂ ਨੂੰ ਟਰੇਸ ਕਰਦੇ ਆ, ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਹੋਈ, ਰੋਸ ਉਹ ਵੀ ਇੱਕ ਨਾਲ ਨਵਾਂ ਜੁੜਿਆ। ਤਾਂ ਲੋਕਾਂ ਨੂੰ ਉਹਦੇ ਚੋਂ ਇੱਕ ਸਵਾਲਾਂ ਦਾ ਸਿਲਸਿਲਾ ਸ਼ੁਰੂ ਹੋਇਆ।
ਜੀ।
ਉਹ ਸਵਾਲਾਂ ਦੇ ਸਿਲਸਿਲੇ ਤੋਂ ਘਬਰਾਹਟ ਦੇ ਵਿੱਚ ਆਏ, ਗੁੱਸੇ 'ਚ ਆਈ ਆਮ ਆਦਮੀ ਪਾਰਟੀ ਜਾਂ ਭਗਵੰਤ ਮਾਨ ਦੀ ਸਰਕਾਰ ਜਾਂ ਉਹਦੇ MLA ਕਹਿ ਲਈਏ, ਉਹਨਾਂ ਨੇ ਲੋਕਾਂ ਨਾਲ ਹੋਰ ਧੱਕਾ ਕਰਨਾ ਸ਼ੁਰੂ ਕੀਤਾ।
ਜੀ।
ਉਸ ਧੱਕੇ ਦੇ ਵਿੱਚੋਂ ਇਹ ਧੱਕਾ ਉਪਜਿਆ ਕਿ ਸੋਖਾਨਾ ਪਿੰਡ ਵਾਲਾ ਪਿੰਡ ਦਾ ਗੰਦਾ ਪਾਣੀ ਕੱਢਣਾ ਹੈ ਮੰਡੀ, ਮੌੜ ਮੰਡੀ ਦਾ, ਤਾਂ ਕੁਦਰਤੀ ਗੱਲ ਹੈ, ਸੁਭਾਵਿਕ ਹੈ ਕਿ ਗੰਦਾ ਪਾਣੀ ਕਦੇ ਵੀ ਆਬਾਦੀ ਦੇ ਨੇੜੇ ਨਹੀਂ ਲਿਜਾਇਆ ਜਾਂਦਾ ਔਰ ਉਹ ਪਿੰਡ ਦੇ ਵਿਚਾਲ ਦੀ ਕੱਢ ਰਹੇ ਨੇ ਔਰ ਲੋਕ ਬੜਾ ਰੌਲਾ ਪਾਇਆ।
ਜੀ। ਜੀ। ਜੀ।
ਲੋਕ 26 ਬੰਦੇ ਜੇਲ੍ਹ 'ਚ ਗਏ, 4 ਬੰਦਿਆਂ ਦਾ ਪਤਾ ਲੱਗਿਆ ਕਿ ਉਹ ਭੁੱਖ ਹੜਤਾਲ 'ਤੇ ਬੈਠੇ ਨੇ।
ਜੀ।
ਸਾਡੀ ਜਥੇਬੰਦੀ ਦੇ ਆਗੂ ਭੁੱਖ ਹੜਤਾਲ 'ਤੇ ਬੈਠੇ ਨੇ। ਉਹਨਾਂ ਦੇ ਵਿੱਚੋਂ ਤਾਂ ਬਲਦੇਵ ਸਿੰਘ ਸੰਦੋਹਾ ਦੀ ਇਹ ਰਿਪੋਰਟ ਆ ਮਿਲ ਗਈ ਮੈਨੂੰ ਅੱਜ ਕਿ ਉਹਨੇ ਪਾਣੀ ਪੀਣਾ ਵੀ ਬੰਦ ਕਰਤਾ। ਅਗਰ ਇਹ ਹਾਲਾਤ, ਕਹਿਣ ਤੋਂ ਭਾਵ ਇਹ ਹੈ ਕਿ ਉਹਨਾਂ ਲੋਕਾਂ ਦੇ ਨਾਲ ਕਿ ਸਾਡੇ ਤੋਂ ਸਵਾਲ ਕਿਉਂ ਪੁੱਛੇ ਜਾ ਰਹੇ ਨੇ, ਇਹ ਕਿੜ ਕੱਢਣ ਦੇ ਲਈ ਗੰਦਾ ਪਾਣੀ ਉਹਨਾਂ ਦੇ ਮਤਲਬ ਜਾ ਕੇ ਪਿੰਡ 'ਚ ਵਾੜਤਾ, ਉਹਦੇ ਖਿਲਾਫ ਇਹ ਆਵਾਜ਼ ਹੈ। ਤਾਂ ਹੀ ਇਹ ਐਸਕੇਐਮ ਨਾਨ ਪੋਲੀਟੀਕਲ ਨੂੰ ਚੱਕਣੀ ਪਈ ਹੈ, ਨਹੀਂ ਤਾਂ ਇਕੱਲੇ ਪਿੰਡ ਦੀ ਆਵਾਜ਼ ਸੀ, ਇੱਕ ਜਥੇਬੰਦੀ ਨੇ ਸਪੋਰਟ ਕਰਤੀ ਸੀ, ਗੱਲ ਵੱਖਰੀ ਹੈ। ਜੇ ਅੱਜ ਐਸਕੇਐਮ ਨੇ ਚੱਕਿਆ ਹੈ ਤਾਂ ਇਸ ਕਰਕੇ ਚੱਕਿਆ ਕਿ ਇਹ ਜਿਹੜਾ ਲੋਕਾਂ ਨੇ ਉਹਨਾਂ 'ਤੇ ਸਵਾਲ ਕੀਤੇ ਹੈ, ਉਹ ਸਾਡੀਆਂ ਮੰਗਾਂ ਨੂੰ ਲੈ ਕੇ ਕੀਤੇ ਹੈ, ਉਸ ਮੋਰਚੇ ਨੂੰ ਲੈ ਕੇ ਕੀਤੇ ਹੈ। ਤਾਂ ਉਹਦੇ 'ਚੋਂ ਅੱਜ ਪੂਰੇ ਭਾਰਤ ਦੇ ਵਿੱਚ ਇਹ ਜਿਹੜਾ ਪੁਤਲੇ ਫੂਕੇ ਗਏ, ਕੇਵਲ ਪੰਜਾਬ 'ਚ ਨਹੀਂ।
ਜੀ।
ਮੈਂ ਕਹੂੰਗਾ ਪੰਜਾਬ ਤੋਂ ਸ਼ੁਰੂ ਕਰ ਲਈਏ ਜੇਕਰ ਇਧਰ ਥੱਲੇ ਤਾਮਿਲਨਾਡੂ ਤੱਕ, ਕੇਰਲਾ ਤੱਕ ਅੱਜ ਭਗਵੰਤ ਮਾਨ ਦੇ ਤੇ ਕੇਜਰੀਵਾਲ ਦੇ ਪੁਤਲੇ ਫੂਕੇ ਗਏ ਆ ਰੋਸ।
ਜੀ। ਪ੍ਰਧਾਨ ਜੀ, ਹੋਰ ਸਵਾਲ ਵੀ ਹੈ, ਕਈ ਲੋਕਾਂ ਦੇ ਸਵਾਲ ਆ, ਜਿਵੇਂ ਆਪਣਾ ਮੇਲ ਥੋੜਾ ਲੇਟ ਹੋਇਆ ਉਸ ਮੋਰਚੇ ਤੋਂ ਬਾਅਦ। ਲੋਕਾਂ ਦੇ ਸਵਾਲ ਇਹ ਹੈ ਕਿ ਜਿਹੜਾ ਇੰਨਾ ਸਮਾਂ ਲੰਮਾ ਮੋਰਚਾ ਚੱਲਿਆ, ਕੀ ਉਸ ਮੋਰਚੇ ਵਿੱਚੋਂ ਖੱਟਿਆ ਗਿਆ? ਇੰਨੇ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ, ਇੰਨਾ ਨੁਕਸਾਨ ਹੋ ਗਿਆ, ਕੀ ਖੱਟਿਆ ਉਸ ਮੋਰਚੇ ਦੇ ਵਿੱਚੋਂ?
ਦੇਖੋ, ਜੇ ਆਪਾਂ ਇਹ ਪੱਖ ਲਈਏ ਤੇ ਇਹ ਗੱਲ ਚਰਚਾ ਬੜੀ ਲੰਮੀ ਹੈ।
ਜੀ। ਜੀ।
ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਆਪਾਂ 90 ਸਾਲ ਤੇ ਬਹੁਤ ਸਾਰੇ ਲੋਕ ਸ਼ਹੀਦ ਹੋਏ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਕੱਟੀਆਂ।
ਜੀ। ਜੀ।
ਉਹ ਆਪਾਂ ਕਹਿ ਸਕਦੇ ਹਾਂ ਕਿ ਉਹ ਤਾਂ ਕਿਸੇ ਦੇ ਆਦੇਸ਼ ਅੰਡਰ ਸੀਗਾ ਤੇ ਆਜ਼ਾਦੀ ਮੰਗਦੇ ਸੀ। ਲੇਕਿਨ ਅਗਰ ਤੁਸੀਂ ਇਹਦੀ ਘੋਖ ਕਰੋਗੇ ਤਾਂ ਇਹ ਵੀ ਮੋਰਚਾ ਲੜਾਈ ਉਹੋ ਜਿਹੀ ਲੜ ਰਿਹਾ ਸੀ, ਕਿਉਂਕਿ WTO ਕਹਿੰਦਾ ਹੈ ਕਿ MSP ਦੇਣੀ ਬੰਦ ਕਰੇ ਭਾਰਤ। ਭਾਰਤ ਉਹਦਾ ਮੈਂਬਰ ਹੈ। ਅਮਰੀਕਾ ਨੇ WTO ਦੇ ਅੰਦਰ ਇੱਕ ਕੇਸ ਪਾ ਰੱਖਿਆ ਹੈ, ਗੈਟ ਦੇ ਅੰਦਰ WTO ਦੇ ਵਿੱਚ ਇੱਕ ਕੇਸ ਪਾਤਾ ਕਿ ਭਾਰਤ ਆਪਦੇ ਕਿਸਾਨਾਂ ਨੂੰ MSP ਦੇਣੀ ਬੰਦ ਕਿਉਂ ਨਹੀਂ ਕਰ ਰਿਹਾ। ਇਹਦਾ ਮਤਲਬ ਲੜਾਈ ਉੱਥੇ ਜਾ ਕੇ ਖੜੀ। ਫਿਰ ਅਸੀਂ MSP guarantee ਕਾਨੂੰਨ ਮੰਗਦੇ ਹਾਂ ਤਾਂ ਉਧਰੋਂ W ਕਹਿ ਰਿਹਾ ਕਿ MSP ਦੇਣੀ ਬੰਦ ਕਰੋ। ਟਕਰਾਅ ਫਿਰ ਆ ਉੱਥੇ ਉਸੇ ਥਾਂ ਤੇ ਜਾ ਕੇ ਖੜਾ ਹੋ ਗਿਆ। ਹੁਣ ਉਹ ਜਿਹੜਾ ਟਕਰਾਅ ਹੈ, ਜਿਹੜੀ ਉਹ ਲੜਾਈ ਹੈ, ਤਾਂ ਸੇਮ ਲੜਾਈ ਹੈ ਜੇ ਜੀ ਅਸੀਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਹੈ। ਲੇਕਿਨ ਜਿਹੜਾ ਆਪਾਂ ਕਹਿੰਦੇ ਵੀ ਆਪਾਂ ਖੱਟਿਆ ਕੀ, ਮੈਨੂੰ ਲੱਗਦਾ ਇਸ ਅੰਦੋਲਨ ਦੇ ਸ਼ੁਰੂ ਹੋਣ ਤੋਂ ਪਹਿਲਾਂ MSP ਦੀ ਕੋਈ ਗੱਲ ਹੀ ਨਹੀਂ ਜਾਣਦਾ ਸੀ। ਅੱਜ ਹਰ ਇੱਕ ਕਿਸਾਨ, ਮਜ਼ਦੂਰ, ਹਰ ਇੱਕ ਵਿਅਕਤੀ ਤੱਕ ਇਹ ਗੱਲ ਪਹੁੰਚਾਉਣ 'ਚ ਅਸੀਂ ਸਫਲ ਹੋਏ ਹਾਂ ਕਿ MSP ਦਾ ਕੋਈ ਮੁੱਦਾ ਹੈ। ਸੜਕਾਂ ਤੋਂ, ਘਰਾਂ 'ਚੋਂ ਚੱਕ ਕੇ ਸੜਕ ਤੇ ਲੈ ਕੇ ਗਏ, ਸੜਕ ਤੋਂ ਅੱਗੇ ਜਾ ਕੇ ਅਸੀਂ ਪਾਰਲੀਮੈਂਟ 'ਚ ਲੈ ਗਏ ਕਿ MSP ਦੇ ਮੁੱਦੇ ਤੇ ਰਾਹੁਲ ਗਾਂਧੀ ਬੋਲਿਆ ਔਰ ਪਾਰਲੀਮੈਂਟਰੀ ਕਮੇਟੀ ਨੂੰ ਇਹ ਰਿਪੋਰਟ ਦੇਣੀ ਪਏਗੀ ਕਿ MSP ਦੀ ਗਰੰਟੀ ਦਾ ਕਾਨੂੰਨ ਦੇਣਾ ਬਣਦਾ ਹੈ ਕਿਸਾਨਾਂ ਨੂੰ। ਇੱਥੋਂ ਤੱਕ ਲੈ ਗਏ ਅਸੀਂ। ਔਰ ਉਸ ਤੋਂ ਅੱਗੇ ਸਰਕਾਰ ਨੇ ਚਾਰ ਫਸਲਾਂ ਦੇ ਉੱਤੇ, ਪੰਜ ਫਸਲਾਂ ਦੇ ਉੱਤੇ ਪਹਿਲਾਂ ਇਹ ਕਹਿਤਾ, ਜਿਹਦੇ ਵਿੱਚ ਮਾਂਹ ਆ ਗਏ, ਅਰਹਰ ਆ ਗਈ, ਜਿਹਦੇ ਵਿੱਚ ਮਸਰ ਆ ਗਏ, ਜੂਟ ਆ ਗਿਆ, ਇਹ ਇਸ ਤਰ੍ਹਾਂ ਦੀਆਂ ਚਾਰ ਪੰਜ ਫਸਲਾਂ ਦੇ ਉੱਤੇ ਸਰਕਾਰ ਨੇ ਸਾਨੂੰ ਇਹ ਕਿਹਾ ਸੀਗਾ ਵੀ ਅਸੀਂ 5 ਸਾਲ ਲਈ ਇਹਨਾਂ ਫਸਲਾਂ ਨੂੰ ਖਰੀਦ ਲੈਂਦੇ ਹਾਂ। ਅਸੀਂ ਕਿਹਾ ਸੀ ਵੀ ਨਹੀਂ, ਇਹ ਨਹੀਂ ਹੋਣਾ, 23 ਦੀਆਂ 23 ਫਸਲਾਂ ਖਰੀਦੋ ਤੇ ਰੈਗੂਲਰ ਮਤਲਬ ਇਹਦੇ ਤੇ ਕਾਨੂੰਨ ਬਣਾਓ। ਸਾਡੀ ਸਹਿਮਤੀ ਨਹੀਂ ਬਣੀ, ਲੇਕਿਨ ਸਰਕਾਰ ਨੇ ਉਹ ਫਸਲਾਂ ਖਰੀਦਣੀਆਂ ਸ਼ੁਰੂ ਕਰਤੀਆਂ। ਉਸ ਤੋਂ ਬਾਅਦ ਤਿੰਨ ਹੋਰ ਖਰੀਦਣੀਆਂ ਸ਼ੁਰੂ ਕਰਤੀਆਂ, ਜਿਹਦੇ ਵਿੱਚ ਛੋਲੇ ਆ ਗਏ, ਸਰ੍ਹੋਂ ਆ ਗਈ, ਮੂੰਗੀ ਆ ਗਈ, ਨਾਰੀਅਲ ਆ ਗਿਆ। ਇਹ ਫਸਲਾਂ ਖਰੀਦਣੀਆਂ ਫਿਰ ਸ਼ੁਰੂ ਕਰਤੀਆਂ। ਭਾਵ ਜੇ ਅਸੀਂ ਲੜੇ ਹਾਂ ਤਾਂ ਕੁਛ ਨਾ ਕੁਛ ਸਰਕਾਰ ਉਧਰ ਨੂੰ ਤੁਰੀ ਹੈ। ਅਗਲੀ ਗੱਲ, ਤੁਸੀਂ ਦੇਖਿਆ ਹੋਵੇਗਾ ਹਰਿਆਣਾ ਗਵਰਨਮੈਂਟ ਨੇ ਅੰਦੋਲਨ ਚੱਲਦੇ ਦੇ ਵਿੱਚ ਇਹ ਕਿਹਾ ਕਿ ਅਸੀਂ ਹਰਿਆਣੇ ਦੇ ਵਿੱਚ MSP guarantee ਕਾਨੂੰਨ ਦਿੰਨੇ ਹਾਂ ਆਪਦੇ ਲੋਕਾਂ ਨੂੰ। ਦਿੱਤਾ ਹਰਿਆਣਾ ਗਵਰਨਮੈਂਟ ਨੇ। ਸਾਨੂੰ ਪਤਾ ਹੈ ਕਿ ਹਰਿਆਣੇ ਦਾ ਉਹ ਜਿਹੜਾ MSP guarantee ਕਾਨੂੰਨ ਹੈ, ਉਹ ਓਨਾ ਤੇਰੀ ਚਿਰ ਹੀ ਪ੍ਰਭਾਵੀ ਹੋਏਗਾ ਜਿੰਨੀ ਦੇਰ ਤੱਕ ਕੇਂਦਰ 'ਚ ਵੀ BJP ਦੀ ਸਰਕਾਰ ਹੈ, ਹਰਿਆਣੇ 'ਚ ਵੀ BJP ਦੀ ਸਰਕਾਰ ਹੈ। ਜਿੱਦੇ ਉਲਟ ਪੁਲਟ ਹੋ ਗਿਆ, ਉਹਦੇ ਉਹ ਕਾਨੂੰਨ ਨੇ ਕੰਮ ਕਰਨ ਨੂੰ ਹਟ ਜਾਣਾ, ਕਿਉਂਕਿ ਫਸਲ ਜਿਹੜੀ ਖਰੀਦਣੀ ਹੈ ਉਹ ਤਾਂ ਕੇਂਦਰ ਨੇ ਖਰੀਦਣੀ ਹੈ। ਸੋ ਕਹਿਣ ਤੋਂ ਬਾਅਦ ਫਿਰ ਵੀ ਸਾਡਾ ਪ੍ਰੈਸ਼ਰ ਸੀ, MSP guarantee ਕਾਨੂੰਨ ਦੀ ਆਵਾਜ਼ ਉੱਠੀ ਵੀ ਸੀ, ਤਾਂ ਹੀ ਸਰਕਾਰ ਨੇ ਬਣਾਤਾ, ਨਹੀਂ ਤਾਂ 15 ਸਾਲ ਤੋਂ ਸਰਕਾਰ ਉੱਥੇ BJP ਦੀ ਹੈ। ਜੇ ਕਿਸਾਨਾਂ ਦੀ ਐਡੀ ਹਮਦਰਦ ਹੁੰਦੀ ਤਾਂ ਪਹਿਲਾਂ ਕਿਉਂ ਨਾ ਬਣਾਤਾ? ਸੋ ਇਹ ਨਹੀਂ ਹੈ, ਮੋਰਚੇ ਨੇ ਬਹੁਤ ਕੁਝ ਖੱਟਿਆ, ਬਹੁਤ ਕੁਛ ਇਸ ਮੋਰਚੇ ਦੇ ਵਿੱਚੋਂ ਅਸੀਂ ਅਗਾਂਹ ਵਧੇ ਹਾਂ।
ਜੀ।
ਔਰ ਜਿਸ ਤਰ੍ਹਾਂ 90 ਸਾਲ ਲੜਾਈ ਲੜ ਕੇ ਅਸੀਂ ਦੇਸ਼ ਦੀ ਆਜ਼ਾਦੀ ਲੜ ਲਈ ਹੈ, ਅਸੀਂ MSP guarantee ਕਾਨੂੰਨ ਦੇ ਬਹੁਤ ਨੇੜੇ ਲੈ ਗਏ ਹਾਂ।
ਜੀ,
ਜੇਕਰ ਕੇਜਰੀਵਾਲ ਤੇ ਭਗਵੰਤ ਮਾਨ ਸਾਡਾ ਧੋਖੇ ਨਾਲ ਮੋਰਚਾ ਨਾ ਉਖੇੜਦੇ ਤਾਂ ਅਸੀਂ ਇਹਦੇ ਵਿੱਚੋਂ ਕਿਸਾਨਾਂ ਲਈ ਹੋਰ ਵੀ ਬਹੁਤ ਕੁਝ ਮਤਲਬ ਕਰ ਸਕਦੇ ਸੀ।
ਪਰ ਉਹ ਖੇਡਣ ਤੇ ਵੀ ਕਈ ਸਵਾਲ ਆ, ਕਹਿੰਦੇ ਕਿ ਮੋਰਚਾ ਲਾਇਆ ਤਾਂ ਗਿਆ ਸੀ ਕਿ ਹੋਰਾਂ ਜਥੇਬੰਦੀਆਂ ਨੂੰ ਢਾਹ ਲਾਈ ਜਾਵੇ, ਤੇ ਮੋਰਚਾ ਚੁਕਾਇਆ ਵੀ ਸਰਕਾਰ ਨੇ ਖੁਦ ਹੈ ਕਿ ਹੁਣ ਭਾਈ ਕੁਝ ਵੱਟਿਆ ਤਾਂ ਜਾਂਦਾ ਨਹੀਂ ਕਿ ਚੁਕਾ ਦੇ ਮੋਰਚਾ, ਰਲ ਕੇ ਚੁਕਾਇਆ, ਇਹ ਵੀ ਕਈ ਸਵਾਲ ਉੱਠੇ ਆ।
ਦੇਖੋ, ਸਵਾਲ ਉਠਾਉਣ ਵਾਲਾ ਤਾਂ ਕੋਈ ਵੀ ਉਠਾ ਸਕਦਾ ਹੈ। ਪਹਿਲੀ ਤਾਂ ਗੱਲ ਹੈ ਕਿ ਜਦੋਂ ਮੋਰਚਾ ਲੱਗਿਆ,
ਜੀ,
ਇਹ ਸੀਗਾ ਕਿ ਰਹਿੰਦੀਆਂ ਮੰਗਾਂ ਦੇ ਉੱਤੇ ਲੜਾਈ ਲੜਨੀ ਹੈ, ਸਰਕਾਰ ਜਾ ਰਹੀ ਹੈ, ਕਿਸੇ ਨੂੰ ਢਾਹ ਲਾਉਣ ਦੇ ਸਵਾਲ ਨਹੀਂ ਇੱਥੇ।
ਜੀ, ਜੀ,
ਸਰਕਾਰ ਜਾ ਰਹੀ ਹੈ, ਇਸ ਟਾਈਮ ਦੇ ਇਸੇ ਟਰਮ ਦੇ ਵਿੱਚ ਵਿੱਚ ਸਰਕਾਰ ਦੇ ਕੋਲੋਂ ਮਨਾ ਲਿਆ ਜਾਏ ਕਿ ਜਿਹੜੀਆਂ ਰਹਿੰਦੀਆਂ ਮੰਗਾਂ ਨੂੰ ਲਾਗੂ ਕਰੋ।
ਜੀ।
ਹੁਣ ਐਂ ਦੱਸਿਓ ਵੀ ਜੇਕਰ ਕੁਝ ਸਾਥੀਆਂ ਦਾ ਵਿਚਾਰ ਨਾ ਬਣੇ ਕਿ ਹਜੇ ਨਹੀਂ ਲੜਨਾ ਚਾਹੀਦਾ, ਇਹਦਾ ਮਤਲਬ ਸਰਕਾਰ ਨੂੰ ਅਸੀਂ ਬਰੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਨਾਲ ਵਾਅਦਾ ਕੀਤੇ ਆ, ਤੁਸੀਂ ਮੰਨੋ ਮੰਨੋ, ਨਹੀਂ ਮੰਨੇ ਨਾ ਮੰਨੋ, ਅਸੀਂ ਤਾਂ ਆਂਹਦੇ ਕੁਛ ਨਹੀਂ।
ਜੀ।
ਤਾਂ ਜਿਹੜੇ ਚੁੱਪ ਬੈਠੇ ਨੇ ਉਹਨਾਂ ਬਾਰੇ ਕੀ ਸੋਚਦੇ ਆ ਲੋਕ, ਤੇ ਜਿਨ੍ਹਾਂ ਨੇ ਉਸ ਵੇਲੇ ਲੜਿਆ ਉਹਨਾਂ ਬਾਰੇ ਕੀ ਸੋਚਦੇ ਆ ਲੋਕ, ਇਹ ਲੋਕਾਂ ਨੂੰ ਪਤਾ ਹੈ। ਇਹ ਕੋਈ ਦੱਸਣ ਦੀ ਲੋੜ ਨਹੀਂ ਹੈ, ਸਰਟੀਫਿਕੇਟ ਦੇਣ ਦੀ ਲੋੜ ਨਹੀਂ ਹੈ ਕਿਸੇ ਨੂੰ ਕਿ ਕਿਉਂ ਹੋ ਰਿਹਾ, ਕੀ ਹੋ ਰਿਹਾ।
ਜੀ
ਦੂਜੀ ਗੱਲ ਹੈ, ਹੁਣ ਤੁਸੀਂ ਮੈਨੂੰ ਐਂ ਦੱਸਿਓ ਕਿ ਸਰਕਾਰ ਨੂੰ ਘੇਰ ਕੇ ਮਰਨ ਵਰਤ ਤੇ ਬੈਠ ਕੇ ਤਾਂ ਟੇਬਲ ਤੇ ਲੈ ਕੇ ਆਂਦਾ।
ਜੀ
ਜਦੋਂ ਟੇਬਲ ਤੇ ਲੈ ਆਂਦਾ, ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ।
ਜੀ।
ਅਸੀਂ ਇੱਥੋਂ ਤੱਕ ਗੱਲ ਲੈ ਗਏ ਹਾਂ ਕਿ ਖੇਤੀਬਾੜੀ ਮੰਤਰੀ ਨੇ ਇਹ ਕਹਿਦਾ ਵੀ ਇਸੇ MSP guarantee ਕਾਨੂੰਨ ਦੇ ਸਕਾਂਗੇ ਕਿਵੇਂ, ਸਾਨੂੰ ਜਿਹੜੀਆਂ ਮੁਸ਼ਕਲਾਂ ਆਉਣੀਆਂ ਆਪਾਂ ਉਹਨਾਂ ਦਾ ਹੱਲ ਕਰ ਲਈਏ, ਬਹਿ ਕੇ ਚਰਚਾ ਕਰ ਲਈਏ।
ਜੀ ਜੀ,
ਅਸੀਂ ਕਿ ਉਹਦੇ ਲਈ ਵੀ ਤਿਆਰ ਹਾਂ। ਇਹਦਾ ਮਤਲਬ ਜੇ ਸਰਕਾਰ ਇਹ ਸੋਚਣ ਲੱਗੀ ਹੈ ਕਿ ਜਿਹੜੀਆਂ MSP guarantee ਕਾਨੂੰਨ ਦੇਣ ਨਾਲ ਮੁਸ਼ਕਲਾਂ ਆ ਸਕਦੀਆਂ ਹੈ, ਇਹਦਾ ਮਤਲਬ ਚਰਚਾ ਤਾਂ ਹੋਈ ਹੋਏਗੀ ਕਿਤੇ ਨਾ ਕਿਤੇ।
ਜੀ,
ਜੇ ਉਹਨਾਂ ਦੇ ਵਿੱਚ ਚਰਚਾ ਹੋਈ ਹੈ ਤੇ ਇਹਦਾ ਮਤਲਬ ਸਰਕਾਰ ਸੋਚਣ ਲੱਗੀ ਹੈ ਤਾਂ ਹੀ ਚਰਚਾ ਹੋਈ ਹੈ। ਤਾਂ ਅਸੀਂ ਸੋਚਣ ਲਈ ਸਰਕਾਰ ਨੂੰ ਮਜਬੂਰ ਕਰ ਲਿਆ ਕਿ MSP guarantee ਕਾਨੂੰਨ ਦਿਓ, ਔਰ ਉਸ MSP guarantee ਕਾਨੂੰਨ ਨੂੰ ਵੱਡੀ ਠੇਸ ਸਾਡੀ ਪੰਜਾਬ ਸਰਕਾਰ ਨੇ ਸਾਡੇ ਮੋਰਚੇ ਨੂੰ ਉਖੇੜ ਕੇ, ਧੋਖੇ ਨਾਲ ਉਖੇੜ ਕੇ ਇਹ ਸੱਟ ਮਾਰੀ ਹੈ।
ਜੀ। ਅੱਛਾ, ਇਹ ਮੋਰਚੇ ਦੇ ਉੱਤੇ ਕੁਝ ਤੁਹਾਡੇ ਇਸ ਪੁਰਾਣੇ ਸਾਥੀਆਂ ਨੇ ਵੀ ਇਲਜ਼ਾਮ ਲਾਏ ਨੇ ਕਿ ਜਿਹੜਾ ਪੈਸਾ ਆ ਉਹ ਕਾਕਾ ਕੋਟੜਾ ਦੇ ਥੱਲੇ ਹੁੰਦਾ ਸੀਗਾ, ਜਿਹੜਾ ਮਤਲਬ ਖਜ਼ਾਨਚੀ ਕਮੇਟੀ ਹੈ ਉਹਨੂੰ ਪਾਸੇ ਕੀਤਾ ਗਿਆ, ਵੱਡਾ ਘਪਲਾ ਪੈਸੇ ਦਾ ਹੋਇਆ ਇਸ ਮੋਰਚੇ ਦੇ ਵਿੱਚੋਂ।
ਦੇਖੋ, ਮੈਂ ਕਿ ਬੇਨਤੀ ਕਰਾਂ, ਉਹਦਾ ਅਸੀਂ ਹਿਸਾਬ ਲਗਭਗ ਹੋ ਗਿਆ, ਅਸੀਂ ਥੋੜ੍ਹੇ ਟਾਈਮ ਦੇ ਵਿੱਚ ਮੂਹਰੇ ਕਰ ਦਿਆਂਗੇ।
ਜੀ, ਜੀ, ਉਹ ਜਨਤਕ ਕਰੋਗੇ ਸਾਰੀ ਜਿਹੜੀ?
ਸਾਡਾ ਫਰਜ਼ ਬਣਦਾ ਹੈ ਜਨਤਕ ਕਰਨਾ, ਲੋਕਾਂ ਦਾ ਪੈਸਾ ਲੋਕਾਂ ਨੂੰ ਦੱਸਣਾ ਸਾਡਾ ਫਰਜ਼ ਬਣਦਾ ਹੈ। ਜਿਹੜੀ ਮੈਂ ਅਗਲੀ ਗੱਲ ਕਰਦਾ, ਜਿਹੜਾ ਕਹਿ ਰਹੇ ਨੇ ਕਾਕਾ ਕੋਟੜਾ ਹੋਰਾਂ ਨੇ ਮੋਰਚਾ ਹਾਈਜੈਕ ਕਰ ਲਿਆ,
ਜੀ,
ਸਾਡੇ ਸਤਿਕਾਰਯੋਗ ਵੀਰ ਨੇ ਕੋਟਬੁੱਢਾ ਜੀ, ਉਹਨਾਂ ਦੀ ਅਗਵਾਈ 'ਚ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਵਿੱਚ ਇਹਨਾਂ ਨੇ ਇਹਨਾਂ ਦੀ ਇਹ ਪ੍ਰਧਾਨ ਨੇ ਉਸ ਦਿਨ ਦੀ ਮੀਟਿੰਗ ਦੇ, ਜਿਹਦੇ 'ਚ ਇਹ ਫੈਸਲਾ ਲਿਆ ਕਿ ਇੱਕ ਕਾਕਾ ਕੋਟੜਾ, ਇੱਕ ਅਭਿਮਨਿਊ ਕੋਹਾੜ ਤੇ ਸੁਖਜੀਤ ਸੰਤੋ ਝੰਡੇ, ਇਹ ਤਿੰਨ ਬੰਦੇ ਜਾਇਆ ਕਰਨਗੇ, ਡੱਲੇਵਾਲ ਦੇ ਕੋਲ ਗੱਲ ਕਰਨਗੇ।
ਜੀ, ਜੀ,
ਅਗਰ ਕੋਈ ਅਧਿਕਾਰੀ ਆ ਕੇ ਗੱਲ ਕਰਦਾ, ਉਹਦੇ ਨਾਲ ਵੀ ਗੱਲਬਾਤ ਇਹੀ ਕਰਨਗੇ। ਇਹਨਾਂ ਨੇ ਆਪ ਹੀ ਤਾਂ ਉਸ ਮਤਲਬ ਨਿਯੁਕਤ ਕੀਤੇ ਨੇ ਬੰਦੇ, ਅੱਜ ਆਪ ਹੀ ਉਹਨਾਂ ਦੇ ਸਵਾਲ ਚੱਕਣ ਲੱਗ ਪਏ। ਤਾਂ ਮਤਾ ਪਿਆ, ਮਤਾ ਦੱਸ ਦੂਗਾ ਜੀ।
ਮਤਲਬ ਹੈ। ਅੱਛਾ, ਇੱਕ ਮਰਨ ਵਰਤ ਤੇ ਵੀ ਕਈ ਸਵਾਲ ਆ ਕਿ ਜਿਹੜਾ ਮਰਨ ਵਰਤ ਆ, ਲੋਕ ਕਿਤੇ ਨਾ ਕਿਤੇ ਉਹਨੂੰ ਹੁਣ ਸੀਰੀਅਸ ਲੈਣੋਂ ਹਟ ਗਿਆ, ਕਿਉਂਕਿ ਕਹਿੰਦੇ ਕਿ ਡੱਲੇਵਾਲ ਸਾਹਿਬ ਨੇ ਕਈ ਵਾਰ ਮਰਨ ਵਰਤ ਰੱਖਿਆ, ਕਈ ਵਾਰ ਤੋੜ ਦਿੱਤਾ। ਹੁਣ ਜਿਵੇਂ ਤੁਹਾਡੇ ਸਾਥੀਆਂ ਨੇ ਵੀ ਕਹਿੰਦੇ ਕਿ ਮਰਨ ਵਰਤ ਸ਼ੁਰੂ ਕਰਤਾ, ਭੁੱਖ ਹੜਤਾਲਾਂ ਸ਼ੁਰੂ ਕਰਤੀਆਂ ਨੇ, ਮਤਲਬ ਲੋਕ ਹੈ ਉਹ ਇਹਨੂੰ ਨਾਰਮਲ ਸਮਝਣ ਲੱਗ ਗਏ ਹੁਣ।
ਨਹੀਂ, ਲੋਕਾਂ ਇਹ ਗੱਲ ਇਉਂ ਨਹੀਂ ਹੁੰਦੀ।
ਜੀ
ਅਸੀਂ ਮਰਨ ਵਰਤ ਕਦੋਂ ਵੀ ਕਰਨਾ ਹੋਵੇ, ਅਸੀਂ ਕੋਈ ਲੀਡਰ ਬਣਨ ਵਾਸਤੇ ਨਹੀਂ ਹੁੰਦਾ ਹੁੰਦਾ, ਸਰਕਾਰ ਨੂੰ ਟੇਬਲ 'ਤੇ ਲਿਆਉਣ ਵਾਸਤੇ ਹੁੰਦਾ ਹੁੰਦਾ।
ਜੀ, ਜੀ
ਤੁਸੀਂ ਮੈਨੂੰ ਐਂ ਦੱਸਿਓ ਵੀ ਦਿੱਲੀ ਜਿਹੜਾ ਦਿੱਲੀ ਸਰਕਾਰ ਨੂੰ ਮਰਨ ਵਰਤ ਰੱਖਣ ਤੋਂ ਬਾਅਦ ਟੇਬਲ 'ਤੇ ਆਈ ਕਿ ਨਹੀਂ ਆਈ?
ਜੀ।
ਜੇ ਸਰਕਾਰ ਟੇਬਲ 'ਤੇ ਲਿਆਤੀ ਤਾਂ ਕਿਵੇਂ ਕਵਾਂਗੇ ਮਰਨ ਵਰਤ ਸਫਲ ਨਹੀਂ? ਇਹ ਤੋਂ ਪਹਿਲਾਂ ਜਿੰਨਾ ਕੁਛ ਹੋਇਆ, ਹਰ ਵਾਰੀ ਜਿਹੜਾ ਕਿਸਾਨਾਂ ਨੂੰ ਮੋਟਰ ਦਾ ਕਨੈਕਸ਼ਨ ਇੱਧਰ ਉੱਧਰ ਲਿਜਾਣਾ ਅਲਾਉ ਨਹੀਂ ਹੁੰਦਾ ਸੀ, ਅਸੀਂ ਪਿੱਛੇ ਪਟਿਆਲੇ ਦੇ ਵਿੱਚ ਇਹ ਅੰਦੋਲਨ ਕਰਕੇ ਲੋਕਾਂ ਨੂੰ ਉਹ ਰਾਈਟ ਲੈ ਕੇ ਦਿੱਤਾ।
ਜੀ,
ਜੁਮਲਾ ਮੁਸ਼ਤਰਕਾ ਮਾਲਕਣ ਵਾਲੀਆਂ ਜ਼ਮੀਨਾਂ ਸਰਕਾਰ ਖੋਹ ਕੇ ਪੰਚਾਇਤਾਂ ਨੂੰ ਦੇਣੀਆਂ ਚਾਹੁੰਦੀ, ਜਿਹੜੀਆਂ ਸੀ ਕਿਸਾਨਾਂ ਦੀਆਂ, ਉਹ ਕਿਸਾਨਾਂ ਕੋਲੇ ਵਾਪਸ ਰੱਖੀਆਂ।
ਜੀ,
ਤੇ ਕਿਵੇਂ ਕਵਾਂਗੇ ਆਪਾਂ ਵੀ ਨਹੀਂ ਹੈ? ਜਿਹੜਾ ਕਾਕਾ ਕੋਟੜਾ ਨੇ ਮਰਨ ਵਰਤ ਰੱਖਿਆ ਲੁਧਿਆਣਾ ਦੇ ਅੰਦਰ, ਉੱਥੇ ਲੋਕਾਂ ਦੀ ਉਸ ਪਰਿਵਾਰ ਦੀ 6.75 ਏਕੜ ਜ਼ਮੀਨ ਹੜੱਪੀ ਇੰਡਸਟਰੀਲਿਸਟ ਨੇ, ਔਰ ਉਹਨਾਂ ਇੰਡਸਟਰੀਲਿਸਟਾਂ ਤੋਂ ਅਸੀਂ 30 ਲੱਖ ਦੇ ਹਿਸਾਬ ਨਾਲ 20 ਕਿੱਲਿਆਂ ਦੇ ਪੈਸੇ ਦਵਾ ਕੇ ਆਏ ਹਾਂ।
ਜੀ, ਜੀ।
ਇਹਨੂੰ ਕਿਵੇਂ ਕਵਾਂਗੇ ਸਫਲ ਨਹੀਂ? ਇੱਕ ਸਫਲ ਹੈ, ਸ਼ਾਂਤਮਈ ਢੰਗ ਨਾਲ ਲੜਾਈ ਨੂੰ ਸਿਖਰ 'ਤੇ ਲਿਜਾਣ ਦਾ ਇੱਕ ਸਫਲ ਢੰਗ ਹੈ, ਜਿਹਨੂੰ ਅਪਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਸਰਕਾਰ ਨੂੰ ਟੇਬਲ 'ਤੇ ਲਿਆਉਣਾ, ਲੋਕਾਂ ਦੀ ਮੰਗ ਮਨਾਉਣ ਤੱਕ ਗੱਲ ਹੁੰਦੀ ਹੈ। ਤਾਂ ਜੇ ਅਸੀਂ ਆਗੂ ਬਣਨ ਵਾਸਤੇ ਜਾਂ ਲੀਡਰੀ ਚਮਕਾਉਣ ਵਾਸਤੇ ਜਾਂ ਅਸੀਂ ਇਲੈਕਸ਼ਨ ਲੜਨ ਵਾਸਤੇ ਨਹੀਂ ਇਹ ਕਰਦੇ, ਸਾਡਾ ਮਤਲਬ ਹੈ ਸਰਕਾਰ ਟੇਬਲ 'ਤੇ ਆਵੇ ਤੇ ਗੱਲ ਕਰੇ।
ਤਾਂ ਜੀ, ਆਖਰੀ ਸਵਾਲ ਆ, ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਆਉਂਦਾ, ਉਹ ਕਹਿੰਦੇ ਆ ਕਿ ਜਥੇਬੰਦੀਆਂ ਜਿਹੜੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ, ਮੇਰੇ ਨਾਲ ਲਾਈਵ ਡਿਬੇਟ ਕਰਨ, ਹਰ ਇੱਕ ਮੁੱਦੇ ਤੇ ਚਰਚਾ ਕਰਾਂਗੇ। ਕੀ ਤਿਆਰ ਹੋ ਉਸ ਲਾਈਵ ਡਿਬੇਟ ਕਰਨ ਦੇ ਲਈ ਮੁੱਖ ਮੰਤਰੀ ਦੇ ਨਾਲ?
ਮੈਂ ਆਲਰੇਡੀ ਇਹਦਾ ਬਿਆਨ ਦੇ ਚੁੱਕਿਆ।
ਜੀ।
ਅਸੀਂ ਇਹ ਕਹਿ ਰਹੇ ਹਾਂ ਕਿ ਬੜੀ ਚੰਗੀ ਗੱਲ ਹੈ, ਅਗਰ ਭਗਵੰਤ ਮਾਨ ਨੇ ਇਹ ਗੱਲ ਕਹੀ ਹੈ, ਉਹ ਆਪਣੀ ਇਸ ਗੱਲ ਕਹੀ 'ਤੇ ਖੜਾ ਰਵੇ ਔਰ ਲਾਈਵ ਡਿਬੇਟ ਹੋਣੀ ਚਾਹੀਦੀ ਹੈ, ਚੈਨਲ ਹੋਣ, ਆਰਾਮ ਨਾਲ ਇਕੱਲੇ ਇਕੱਲੇ ਦੀ ਜਿੱਥੇ ਕਿਤੇ ਸਾਡੀ ਕਮਜ਼ੋਰੀ ਉਹ ਵੀ ਲੋਕਾਂ ਦੇ ਸਾਹਮਣੇ ਜਾਵੇ, ਜਿੱਥੇ ਅਸੀਂ ਉਹਨਾਂ ਨੂੰ ਬੇਨਕਾਬ ਕਰ ਸਕੀਏ ਉਹ ਵੀ ਲੋਕਾਂ ਦੇ ਸਾਹਮਣੇ ਜਾਵੇ।
ਜੀ, ਲੱਗਦਾ ਹੁਣ ਕਿ 2-3 ਦਿਨ ਹੋ ਗਏ, ਹਾਲੇ ਤੱਕ ਕੋਈ ਬਿਆਨ ਨਹੀਂ ਆਇਆ ਉਸ ਤੋਂ ਬਾਅਦ ਕੀ?
ਨਹੀਂ, ਉਹਨਾਂ ਨੂੰ ਉਹ ਇੱਕ ਉਹ ਮੁੱਖ ਮੰਤਰੀ ਨੇ, ਉਹਨਾਂ ਨੂੰ ਵੱਡਾ ਦਿਲ ਕਰਕੇ ਮਤਲਬ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।